ਅਗੰਮੀ ਸੁਨਹਿਰੀ ਅੱਖਰਾਂ ਵਿੱਚ ਉਕਰੇ ਗਏ ਹੋਏ ਸਨ, ਜੋ ਕਦੇ ਮਿਟਣੇ ਤਾਂ ਕੀ ਹਨ, ਸਗੋਂ ਮਨੁੱਖੀ ਰੂਹਾਂ ਦੇ ਧੁਰ ਅੰਦਰ ਤੱਕ ਵਸ ਗਏ ਹਨ। ਉਹਨਾਂ ਵਿੱਚ ਅੱਖਰਾਂ ਵਿੱਚ ਉਕਰੇ ਗਏ ਹਨ, ਜੋ ਕਦੇ ਮਿਟਣੇ ਤਾਂ ਕੀ ਹਨ, ਸਗੋਂ ਮਨੁੱਖੀ ਰੂਹਾਂ ਦੇ ਧੁਰ ਅੰਦਰ ਤੱਕ ਵਸ ਗਏ ਹਨ। ਉਹਨਾਂ ਵਿੱਚੋਂ ਇੱਕ ਨਾਮ ਹੈ ਮਾਤਾ ਗੁਜਰੀ। 1699 ਈਸਵੀ ਦੀ ਵਿਸਾਖੀ ਦਾ ਦਿਨ ਸੀ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੇ ਵਿਸ਼ਾਲ ਦੀਵਾਨ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਦੀ ਮੰਗ ਕੀਤੀ, ਤਾਂ ਉਸ ਵੇਲੇ ਮਾਤਾ ਗੁਜਰੀ ਜੀ ਮੌਕੇ ਤੇ ਹੋਂਦ, ਗੁਰੂ ਜੀ ਵਿੱਚ ਦ੍ਰਿੜ ਵਿਸ਼ਵਾਸ ਸਾਰਿਆਂ ਲਈ ਪ੍ਰੇਰਨਾ ਦਾ ਸਬੱਬ ਬਣ ਗਿਆ। ਮਾਤਾ ਜੀ ਦੀ ਪੰਥ ਨੂੰ ਸਦੀਵੀਂ ਪ੍ਰੇਰਨਾ ਹੀ ਇਹ ਸੀ ਕਿ ਗੁਰੂ ਦਾ ਭਾਣਾ ਮਿੱਠਾ ਹੈ। ਮਾਤਾ ਜੀ ਦੀ ਇਹ ਅਟਲਤਾ ਕੋਈ ਇੱਕ ਦਿਨ ਦੀ ਨਹੀਂ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਹੀ ਸਬਰ ਅਤੇ ਸੇਵਾ ਨਾਲ ਗੁਜ਼ਾਰੀ। ਗੁਰੂ ਪਰਿਵਾਰ ਦੇ ਹਰ ਪੜਾਅ ਵਿੱਚ ਉਹ ਸਾਥ ਰਹੇ। ਕਦੇ ਕਰਤਾਰਪੁਰ, ਕਦੇ ਸ਼੍ਰੀ ਕੀਰਤਪੁਰ ਸਾਹਿਬ, ਕਦੇ ਨਗਰ ਬਾਬਾ ਬਕਾਲਾ ਅਤੇ ਕਦੇ ਸ਼੍ਰੀ ਅਨੰਦਪੁਰ ਸਾਹਿਬ। ਜਿੱਥੇ ਵੀ ਸੰਗਤ ਇਕੱਠੀ ਹੁੰਦੀ, ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਅਤੇ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਜਿੱਤ ਲੈਂਦੇ। ਉਹ ਸਿਰਫ ਮਾਂ ਨਹੀਂ ਸੀ, ਸੁਰੱਖਿਆਕਾਰ ਵੀ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਉਹਨਾਂ ਨੇ ਧਰਮ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ। ਸੱਚਾਈ, ਦ੍ਰਿੜਤਾ ਭਾਵ ਅਤੇ ਮਾਇਆ ਤੋਂ ਨਿਰਲੇਪ ਰਹਿਣ ਦੀਆਂ ਬਾਤਾਂ ਉਹਨਾਂ ਨੇ ਹੀ ਸਿਖਾਈਆਂ। ਬਾਲ ਗੋਬਿੰਦ ਰਾਏ ਜੀ ਦੀਆਂ ਛੋਟੀਆਂ-ਛੋਟੀਆਂ ਖੇਡਾਂ ਵਿੱਚ ਉਹ ਗੂੜ੍ਹੇ ਅਰਥ ਵੇਖਦੇ ਹਨ ਅਤੇ ਉਹਨਾਂ ਨੂੰ ਭਵਿੱਖ ਲਈ ਤਿਆਰ ਕਰਦੇ ਹਨ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਸੰਗਤਾਂ ਵਿੱਚ ਨਵਾਂ ਜੋਸ਼ ਭਰਦੇ, ਯੋਧਿਆਂ ਨੂੰ ਹੌਸਲਾ ਦਿੰਦਿਆਂ ਜਾਂ ਕੌਮ ਲਈ ਅਦਭੁਤ ਫੈਸਲੇ ਲੈਂਦੇ, ਉਸ ਦੇ ਪਿੱਛੇ ਮਾਤਾ ਗੁਜਰੀ ਜੀ ਦੇ ਸੰਸਕਾਰ ਹੀ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾਨ ਅਤੇ ਕਲਮ ਦਾ ਧਨੀ ਨਹੀਂ ਬਣਾਇਆ, ਸਗੋਂ ਮਾਫ਼ ਕਰਨਾ, ਸੇਵਾ ਕਰਨੀ ਅਤੇ ਇਨਸਾਫ ਲਈ ਅਡੋਲ ਖੜ੍ਹਾ ਰਹਿਣਾ ਵੀ ਸਿਖਾਇਆ। ਪਹਾੜੀ ਰਾਜਿਆਂ ਨਾਲ ਹੋਣ ਵਾਲੀਆਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ, ਸਗੋਂ ਉਹ ਅਨੰਤ ਪ੍ਰੇਰਨਾ ਹੈ ਜੋ ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ। ਖਾਲਸੇ ਦੀ ਸਾਜਨਾ ਦੇ ਪਿੱਛੇ ਜੋ ਹੌਸਲਾ ਤੇ ਵਿਸ਼ਵਾਸ ਸੀ, ਉਸ ਦੀਆਂ ਜੜ੍ਹਾਂ ਮਾਤਾ ਗੁਜਰੀ ਜੀ ਦੇ ਵਰੋਸਾਏ ਸੰਸਕਾਰ ਵਿੱਚ ਹੀ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਵਿੱਚੋਂ ਬਹੁਤ ਅਦਬ ਸਤਿਕਾਰ ਨਾਲ ਯਾਦ ਕਰਦਾ ਹੈ ਅਤੇ ਸਬਰ ਸੰਤੋਖ ਦੀ ਮੂਰਤ ਸਮਝਦਾ ਹੈ।